ਪ੍ਰਸਿੱਧ ਲੇਖਕ ਅਤੇ ਪੱਤਰਕਾਰ ਖੁਸ਼ਵੰਤ ਸਿੰਘ, ਰਚਨਾ ਰਾਜੇਸ਼ ਬਾਦਲ, ਪੰਜਾਬੀ ਅਨੁਵਾਦ ਅਵਤਾਰ ਸਿੰਘ ਢਿੱਲੋਂ, ਭਾਗ ਚੌਥਾ। ਖੁਸ਼ਵੰਤ ਸਿੰਘ ਦੀ ਪ੍ਰਸਿੱਧੀ ਦੂਰ-ਦੂਰ ਤੱਕ ਫੈਲ ਚੁੱਕੀ ਸੀ। ਭਾਰਤ ਸਰਕਾਰ ਨੇ ਉਹਨਾਂ ਨੂੰ ਉੱਨੀ ਸੌ ਸਤਵੰਜਾ ਵਿੱਚ ਪਦਮ ਭੂਸ਼ਣ ਤੇ ਬਾਅਦ ਵਿੱਚ ਪਦਮ ਵਿਭੂਸ਼ਣ ਨਾਲ ਸਨਮਾਨਿਤ ਕੀਤਾ। ਇੱਕ ਦੇ ਬਾਅਦ ਇੱਕ ਉਹਨਾਂ ਦੀਆਂ ਰਚਨਾਵਾਂ ਸਾਹਮਣੇ ਆ ਰਹੀਆਂ ਸਨ। ਇਹਨਾਂ ਦਿਨਾਂ ਵਿੱਚ ਇਲਸਟ੍ਰੇਟਡ ਵੀਕਲੀ ਦੇ ਸੰਪਾਦਕ ਅਹੁਦੇ ਤੇ ਕੰਮ ਕਰਨ ਦਾ ਉੱਨੀ ਸੌ ਉਣਹੱਤਰ ਵਿੱਚ ਦੁਬਾਰਾ ਮੌਕਾ ਮਿਲਿਆ। ਖੁਸ਼ਵੰਤ ਨੇ ਇਸ ਵਾਰ ਇਹ ਸੱਦਾ ਪ੍ਰਵਾਨ ਕਰ ਲਿਆ। ਪਰਿਵਾਰ ਨੂੰ ਦਿੱਲੀ ਵਿੱਚ ਛੱਡ ਕੇ ਖੁਸ਼ਵੰਤ ਮੁੰਬਈ ਜਾ ਪਹੁੰਚੇ। ਅਗਲੇ ਬਾਰਾਂ ਸਾਲ ਮੁੰਬਈ ਵਿੱਚ ਇਸ ਪੱਤਰਕਾਰ ਦੇ ਨਾਲ ਬੀਤੇ। ਇਹ ਸਮਾਂ ਵੀਕਲੀ ਦਾ ਸਵਰਨ ਕਾਲ ਮੰਨਿਆ ਜਾਂਦਾ ਹੈ। ਸਰਕੂਲੇਸ਼ਨ ਅੱਸੀ ਹਜ਼ਾਰ ਤੋਂ ਚਾਰ ਲੱਖ ਦਸ ਹਜ਼ਾਰ ਤੱਕ ਜਾ ਪਹੁੰਚੀ। ਪੰਜਾਹ ਸਾਲ ਪਹਿਲਾਂ ਦੇ ਭਾਰਤ ਵਿੱਚ ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਆਖਰਕਾਰ ਸਰਕੂਲੇਸ਼ਨ ਤੇ ਇੱਕ ਤਰਫਾ ਰੋਕ ਲਾਉਣੀ ਪਈ। ਹੋਰ ਮਸ਼ੀਨਾਂ ਲਈ ਪੈਸੇ ਦੀ ਘਾਟ ਮਹਿਸੂਸ ਹੋਣ ਲੱਗੀ। ਇਸ ਦਰਮਿਆਨ ਬੰਗਲਾਦੇਸ਼ ਵਿੱਚ ਮੁਕਤੀ ਸੰਗਰਾਮ ਸ਼ੁਰੂ ਹੋ ਗਿਆ। ਪਾਕਿਸਤਾਨ ਦੇ ਨਾਲ ਉੱਨੀ ਸੌ ਇਕਹੱਤਰ ਦੀ ਜੰਗ ਦਾ ਖੁਸ਼ਵੰਤ ਸਿੰਘ ਨੇ ਸ਼ਾਨਦਾਰ ਕਵਰੇਜ ਕੀਤਾ। ਇਸ ਯੁੱਧ ਦਾ ਕਵਰੇਜ ਉਹਨਾਂ ਨੇ ਨਿਊਯਾਰਕ ਟਾਈਮਜ਼ ਦੇ ਲਈ ਵੀ ਕੀਤਾ ਸੀ। ਉਹ ਪਾਕਿਸਤਾਨ ਦੇ ਜਨਰਲ ਟਿੱਕਾ ਖਾਂ, ਜ਼ੁਲਫਿਕਾਰ ਅਲੀ ਭੁੱਟੋ ਅਤੇ ਪਰਦੇ ਦੀਆਂ ਪਰੀਆਂ ਚੋਂ ਇੱਕ ਬੇਗਮ ਪਾਰਾ ਦਾ ਇੰਟਰਵਿਊ ਕਰਨ ਵਾਲੇ ਪਹਿਲੇ ਭਾਰਤੀ ਪੱਤਰਕਾਰ ਸਨ। ਜਦੋਂ ਇਸਲਾਮਾਬਾਦ ਜੇਲ੍ਹ ਵਿੱਚ ਜ਼ੁਲਫਿਕਾਰ ਅਲੀ ਭੁੱਟੋ ਨੂੰ ਫਾਂਸੀ ਦਿੱਤੀ ਗਈ ਤਾਂ ਭਾਰਤ ਤੋਂ ਉਹ ਇਕੱਲੇ ਪੱਤਰਕਾਰ ਸਨ ਜਿਨ੍ਹਾਂ ਨੇ ਇਹ ਦ੍ਰਿਸ਼ ਦੇਖਿਆ ਤੇ ਉਸ ਦੀ ਰਿਪੋਰਟਿੰਗ ਕੀਤੀ। ਕਰੀਬ-ਕਰੀਬ ਹਰ ਤੀਜੇ ਸਾਲ ਉਹ ਪਾਕਿਸਤਾਨ ਜਾਂਦੇ ਰਹੇ। ਉਹਨਾਂ ਦੀ ਸਮੁੰਦਰ ਪਾਰ ਪ੍ਰਸਿੱਧੀ ਦਾ ਆਲਮ ਇਹ ਸੀ ਕਿ ਪਾਕਿਸਤਾਨ, ਲੰਡਨ ਤੇ ਕੈਨੇਡਾ ਵਿੱਚ ਰਾਹ ਚੱਲਦੇ ਲੋਕ ਪਛਾਣ ਲੈਂਦੇ ਸਨ। ਟੈਕਸੀ ਵਾਲੇ ਤੇ ਦੁਕਾਨਦਾਰ ਪੈਸੇ ਤੱਕ ਨਹੀਂ ਲੈਂਦੇ ਸਨ। ਇਸ ਪ੍ਰਸਿੱਧੀ ਨਾਲ ਖੁਸ਼ਵੰਤ ਸਿੰਘ ਦਾ ਪਾਰਾ ਸੱਤਵੇਂ ਅਸਮਾਨ ਤੇ ਸੀ। ਉਹਨਾਂ ਲਿਖਿਆ, ਕਾਮਯਾਬੀ ਨਾਲ ਮੇਰਾ ਦਿਮਾਗ ਹਿੱਲ ਗਿਆ ਸੀ। ਮੈਂ ਵੱਡੇ ਵੱਡੇ ਲੋਕਾਂ ਦੇ ਨਾਂ ਲੈ ਕੇ ਰੋਅਬ ਪਾਉਣ ਲੱਗਾ। ਮੇਰੀ ਪਤਨੀ ਤੇ ਬੇਟੀ ਨੇ ਕੁਝ ਹੱਦ ਤੱਕ ਨਸ਼ਾ ਉਤਾਰਨ ਦੀ ਕੋਸ਼ਿਸ਼ ਕੀਤੀ। ਮੇਰੇ ਹੰਕਾਰ ਨੂੰ ਵਧਾਉਣ ਵਾਲੇ ਹੋਰ ਵੀ ਬਹੁਤ ਲੋਕ ਸਨ। ਮੈਂ ਵੀਕਲੀ ਨੂੰ ਆਪਣੀ ਸੰਤਾਨ ਸਮਝਣ ਲੱਗਿਆ ਸੀ। ਜਿਸ ਦਿਨ ਵੀਕਲੀ ਛੱਡ ਦਿਆਂਗਾ, ਉਸ ਦਿਨ ਉਸ ਦਾ ਪਤਨ ਸ਼ੁਰੂ ਹੋ ਜਾਏਗਾ। ਪਰ ਇਹ ਉਹਨਾਂ ਦਾ ਵਹਿਮ ਸੀ। ਇੱਕ ਦਿਨ ਕੰਪਨੀ ਤੋਂ ਇੱਕ ਚਿੱਠੀ ਮਿਲੀ ਤੇ ਉਹ ਅਗਲੇ ਦਿਨ ਤੋਂ ਇਸ ਦੇ ਸੰਪਾਦਕ ਨਹੀਂ ਰਹੇ। ਇਹ ਉਹਨਾਂ ਲਈ ਇੱਕ ਵੱਡਾ ਸਦਮਾ ਸੀ। ਉਦੋਂ ਅਲਾਮਾ ਇਕਬਾਲ ਦੇ ਇਹਨਾਂ ਲਫ਼ਜ਼ਾਂ ਨੇ ਉਹਨਾਂ ਨੂੰ ਹੌਸਲਾ ਦਿੱਤਾ, ਜਹਾਂ ਮੈਂ ਅਹਿਲੇ ਈਮਾਨ ਸੂਰਤ ਤੇ ਖੁਰਸ਼ੀਦ ਜੀਤੇ ਹੈਂ, ਇਧਰ ਡੂਬੇ ਉਧਰ ਨਿਕਲੇ, ਉਧਰ ਡੂਬੇ ਇਧਰ ਨਿਕਲੇ। ਉਹਨਾਂ ਨੇ ਵੀਕਲੀ ਵਿੱਚ ਆਖਰੀ ਭਾਵੁਕ ਵਿਦਾਈ ਲੇਖ ਲਿਖਿਆ ਅਤੇ ਇੱਕ ਵਾਰ ਫਿਰ ਦਿੱਲੀ ਵਿੱਚ ਆਪਣੇ ਘਰ ਆ ਪਹੁੰਚੇ। ਵੀਕਲੀ ਛੱਡਣ ਤੋਂ ਪਹਿਲਾਂ ਖੁਸ਼ਵੰਤ ਨੂੰ ਇੱਕ ਝਟਕਾ ਹੋਰ ਲੱਗਿਆ ਸੀ। ਉਹ ਜ਼ਿੰਦਗੀ ਭਰ ਆਪਣੇ ਲਈ ਸੰਕਟ ਮੋਚਨ ਬਣੇ ਰਹੇ ਪਿਤਾ ਨੂੰ ਖੋ ਬੈਠੇ ਸਨ।
ਨੱਬੇ ਸਾਲ ਦੀ ਉਮਰ ਵਿੱਚ ਉਹਨਾਂ ਦੇ ਪਿਤਾ ਨੇ ਗਿਆਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਪ੍ਰਾਣ ਤਿਆਗ ਦਿੱਤੇ। ਪਿਤਾ ਨੂੰ ਯਾਦ ਕਰਦੇ ਹੋਏ ਉਹਨਾਂ ਨੇ ਲਿਖਿਆ ਸੀ, ਮੈਂ ਸੁੰਨ ਰਹਿ ਗਿਆ, ਦੇਰ ਤੱਕ ਉਹਨਾਂ ਕੋਲ ਬੈਠਾ ਰਿਹਾ, ਰਾਤ ਭਰ ਸੌਂ ਨਹੀਂ ਪਾਇਆ। ਜੇ ਉਹਨਾਂ ਦਾ ਸਹਾਰਾ ਨਾ ਹੁੰਦਾ ਤਾਂ ਖੁਸ਼ਵੰਤ ਕੀ ਕਰ ਪਾਉਂਦਾ, ਇੱਕ ਕਿਤਾਬ ਵੀ ਨਾ ਲਿਖ ਪਾਉਂਦਾ। ਪਿਤਾ ਦੇ ਜਾਣ ਦੇ ਬਾਅਦ ਮਾਂ ਵੀ ਬਿਮਾਰ ਰਹਿਣ ਲੱਗੀ। ਉਹ ਪੂਰੇ ਘਰ ਤੇ ਇੱਕ ਛਤਰੀ ਦੀ ਤਰ੍ਹਾਂ ਸੀ। ਉਹਨਾਂ ਨੇ ਆਪਣੀ ਭੂਮਿਕਾ ਨਾਲ ਪਿਤਾ ਜੀ ਦੀ ਕਮੀ ਪੂਰੀ ਕਰ ਦਿੱਤੀ ਸੀ। ਹੌਲੀ-ਹੌਲੀ ਉਹ ਵੀ ਬਿਮਾਰ ਪੈਂਦੀ ਗਈ। ਬਿਮਾਰੀਆਂ ਉਹਨਾਂ ਨੂੰ ਘੇਰਦੀਆਂ ਰਹੀਆਂ। ਨੱਬੇ ਦਾ ਹੋਣ ਤੇ ਉਹਨਾਂ ਨੇ ਵੀ ਨੌਂ ਮਾਰਚ ਉੱਨੀ ਸੌ ਪਚਾਸੀ ਨੂੰ ਇਸ ਦੁਨੀਆ ਤੋਂ ਵਿਦਾਈ ਲੈ ਲਈ। ਇਸ ਦੇ ਬਾਅਦ ਉਹਨਾਂ ਦੇ ਬਚਪਨ ਦੇ ਦੋਸਤ ਅਤੇ ਪਤਨੀ ਕਮਲ ਮਲਕ ਨੇ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਅੰਤਮ ਦਿਨਾਂ ਵਿੱਚ ਖੁਸ਼ਵੰਤ ਸਿੰਘ ਨੇ ਆਪਣੀ ਇਸ ਬਚਪਨ ਦੀ ਦੋਸਤ ਅਤੇ ਜੀਵਨ ਸੰਗਣੀ ਦੀ ਖੂਬ ਸੇਵਾ ਕੀਤੀ। ਪਤਨੀ ਦੀ ਵਿਦਾਈ ਤੋਂ ਪਹਿਲਾਂ ਖੁਸ਼ਵੰਤ ਨੇ ਲਿਖਿਆ, ਜਿਸ ਨੇ ਜ਼ਿੰਦਗੀ ਦੇ ਸੱਠ ਸਾਲ ਤੋਂ ਵੀ ਜ਼ਿਆਦਾ ਨਾਲ ਬਿਤਾਏ ਹੋਣ, ਉਸ ਨੂੰ ਸਾਰਾ ਦਿਨ ਬੈਠੇ-ਬੈਠੇ ਮਿਟਦੇ ਹੋਏ ਦੇਖਣਾ ਤਕਲੀਫਦੇਹ ਸੀ। ਗੁੰਮ ਹੁੰਦੀ ਯਾਦਾਸ਼ਤ, ਬੋਲਣ ਵਿੱਚ ਲਾਚਾਰੀ, ਪਿੰਜਰ ਹੁੰਦਾ ਸਰੀਰ ਹੌਲੀ-ਹੌਲੀ ਕੁਮਲਾਉਂਦਾ ਜਾ ਰਿਹਾ ਸੀ। ਮੈਨੂੰ ਪੱਕਾ ਯਕੀਨ ਸੀ ਕਿ ਪਤਨੀ ਮੇਰੇ ਬਾਅਦ ਕਈ ਸਾਲਾਂ ਤੱਕ ਜੀਵਤ ਰਹੇਗੀ, ਪਰ ਹੁਣ ਅਜਿਹਾ ਨਹੀਂ ਲੱਗਦਾ। ਲੱਗਦਾ ਹੈ ਕਿ ਜੇ ਉਹ ਮੇਰੇ ਤੋਂ ਪਹਿਲਾਂ ਚਲੀ ਗਈ ਤਾਂ ਮੈਂ ਲੇਖਣੀ ਨੂੰ ਕਿਨਾਰੇ ਰੱਖ ਕੇ ਹਮੇਸ਼ਾ ਦੇ ਲਈ ਲੇਖਣ ਤੋਂ ਵਿਦਾ ਲੈ ਲਵਾਂਗਾ। ਪਰ ਅਜਿਹਾ ਨਹੀਂ ਹੋਇਆ। ਉਹ ਲਿਖਦੇ ਰਹੇ, ਨੌਕਰੀਆਂ ਦੇ ਸੱਦੇ ਆਉਂਦੇ ਰਹੇ ਤੇ ਉਹ ਠੁਕਰਾਉਂਦੇ ਰਹੇ। ਹੁਣ ਉਹਨਾਂ ਨੂੰ ਕਿਸੇ ਨੌਕਰੀ ਦੀ ਲੋੜ ਨਹੀਂ ਸੀ। ਵੀਕਲੀ ਛੱਡਣ ਦੇ ਬਾਅਦ ਕੁਝ ਮਹੀਨੇ ਆਰਾਮ ਕੀਤਾ। ਫਿਰ ਲਗਭਗ ਸਾਲ ਭਰ ਤੱਕ ਨੈਸ਼ਨਲ ਹੈਰਾਲਡ ਦੇ ਸੰਪਾਦਕ ਰਹੇ। ਇੱਕ ਹੋਰ ਪੱਤਰਕਾਰ ਦਿੱਲੀ ਨਾਲ ਸੰਬੰਧਿਤ ਰਹੇ। ਸੂਰਿਆ ਦੇ ਸਲਾਹਕਾਰ ਸੰਪਾਦਕ ਰਹੇ ਤੇ ਉੱਨੀ ਸੌ ਅੱਸੀ ਵਿੱਚ ਹਿੰਦੁਸਤਾਨ ਟਾਈਮ ਦੇ ਸੰਪਾਦਕ ਦੀ ਜ਼ਿੰਮੇਵਾਰੀ ਵੀ ਸਵੀਕਾਰ ਕੀਤੀ। ਇਸ ਦੌਰ ਵਿੱਚ ਉਹ ਰਾਜ ਸਭਾ ਦੇ ਮੈਂਬਰ ਨਾਮਜ਼ਦ ਹੋਏ। ਉਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਆਤੰਕਵਾਦ ਜ਼ੋਰਾਂ ਤੇ ਸੀ। ਸੰਨ ਉੱਨੀ ਸੌ ਚੁਰਾਸੀ ਵਿੱਚ ਹਰਿਮੰਦਰ ਸਾਹਿਬ ਤੇ ਹੋਈ ਫੌਜੀ ਕਾਰਵਾਈ ਦੇ ਵਿਰੋਧ ਵਿੱਚ ਉਹਨਾਂ ਨੇ ਪਦਮ ਭੂਸ਼ਣ ਵਾਪਸ ਕਰ ਦਿੱਤਾ। ਖੁਸ਼ਵੰਤ ਸਿੰਘ ਦਾ ਲੇਖਣ ਹਲਕਾ ਫੁਲਕਾ ਵੀ ਹੈ। ਇੱਕ ਤਰਫ ਉਹਨਾਂ ਦੇ ਲਤੀਫਿਆਂ ਤੇ ਠਹਾਕੇ ਲੱਗਦੇ ਨੇ, ਦੂਜੇ ਪਾਸੇ ਉਹਨਾਂ ਤੇ ਅਸ਼ਲੀਲ ਲੇਖਣ ਦੇ ਇਲਜ਼ਾਮ ਵੀ ਲੱਗਦੇ ਰਹੇ। ਨੱਬੇ ਦੀ ਉਮਰ ਪਾਰ ਕਰਨ ਦੇ ਬਾਅਦ ਵੀ ਉਹ ਸਵਿਮਿੰਗ ਪੂਲ ਜਾਂਦੇ ਸਨ, ਕਾਰ ਚਲਾਉਂਦੇ ਸਨ ਤੇ ਟੈਨਿਸ ਖੇਡਦੇ ਸਨ। ਹਾਂ, ਪਿਤਾ, ਮਾਂ ਤੇ ਪਤਨੀ ਦੇ ਚਲੇ ਜਾਣ ਦੇ ਬਾਅਦ ਬੇਹੱਦ ਇਕੱਲਾਪਨ ਅਨੁਭਵ ਕਰਨ ਲੱਗੇ ਸਨ। ਬੇਟੇ ਰਾਹੁਲ ਸਿੰਘ ਤੇ ਬੇਟੀ ਮਾਲਾ ਦਿਆਲ ਨੇ ਉਹਨਾਂ ਦੀ ਭਰਪੂਰ ਦੇਖਭਾਲ ਕੀਤੀ। ਆਪਣੇ ਜੀਵਨ ਦੀ ਸ਼ਾਮ ਢਲਣ ਦੌਰਾਨ ਖੁਸ਼ਵੰਤ ਸਿੰਘ ਨੇ ਆਤਮ ਕਥਾ ਪੂਰੀ ਕੀਤੀ। ਇਸ ਦੇ ਅੰਤ ਵਿੱਚ ਉਹਨਾਂ ਨੇ ਲਿਖਿਆ, ਜਦੋਂ ਮੈਂ ਵੇਖ ਲਿਆ ਕਿ ਜਿਉਣ ਦੇ ਲਈ ਮੇਰੇ ਕੋਲ ਇੱਕ ਹੀ ਜ਼ਿੰਦਗੀ ਹੈ, ਪਤਾ ਨਹੀਂ ਇਹ ਕਦੋਂ ਖਤਮ ਹੋ ਜਾਏਗੀ, ਤਾਂ ਮੈਂ ਇਸ ਤੋਂ ਜ਼ਿਆਦਾ ਤੋਂ ਜ਼ਿਆਦਾ ਹਾਸਲ ਕਰਨਾ ਚਾਹੁੰਦਾ ਹਾਂ।
ਮੈਂ ਇੰਦਰੀਆਂ ਦੇ ਤਮਾਮ ਸੁੱਖ ਜੀ ਭਰ ਕੇ ਲਵਾਂਗਾ। ਦੁਨੀਆ ਵਿੱਚ ਜੋ ਵੀ ਸੁੰਦਰ ਹੈ ਸਭ ਦੇਖਾਂਗਾ। ਮੈਂ ਭੋਗਵਾਦੀ ਨਹੀਂ ਹਾਂ। ਜ਼ਿੰਦਗੀ ਦੇ ਸੁੱਖਾਂ ਦਾ ਆਨੰਦ ਕੇਵਲ ਉਹ ਹੀ ਲੈ ਸਕਦੇ ਨੇ ਜਿਨ੍ਹਾਂ ਨੇ ਇਮਾਨਦਾਰੀ ਨਾਲ ਉਹ ਕੰਮ ਕੀਤਾ ਹੋਵੇ ਜਿਸ ਨਾਲ ਉਹਨਾਂ ਨੂੰ ਆਤਮਿਕ ਸੰਤੁਸ਼ਟੀ ਮਿਲੀ ਹੋਵੇ। ਮੈਨੂੰ ਇਹ ਸੰਤੋਖ ਪੱਤਰਕਾਰਤਾ ਤੇ ਸਿਰਜਣਾਤਮਕ ਲੇਖਣ ਤੋਂ ਮਿਲਿਆ ਹੈ। ਇਸ ਖੇਤਰ ਵਿੱਚ ਆਉਣ ਦੇ ਬਾਅਦ ਹੀ ਮੈਂ ਕੁਦਰਤ ਦੇ ਵਰਦਾਨਾਂ ਦਾ ਸੱਚਮੁੱਚ ਸੁੱਖ ਭੋਗਣਾ ਸ਼ੁਰੂ ਕੀਤਾ। ਉਦੋਂ ਮੈਨੂੰ ਲੱਗਿਆ ਸੀ ਕਿ ਇਹ ਮੇਰੀ ਮਿਹਨਤ ਦਾ ਸਹੀ ਇਨਾਮ ਹੈ। ਮੈਂ ਇਸ ਦਾ ਸੱਚਾ ਹੱਕਦਾਰ ਹਾਂ। ਆਪਣੇ ਸਫ਼ਰਨਾਮੇ ਤੇ ਪੂਰੀ ਤਰ੍ਹਾਂ ਸੰਤੁਸ਼ਟ ਇਹ ਵਿਲੱਖਣ ਲੇਖਕ ਵੀ ਇੱਕ ਦਿਨ ਨੜਿਨਵੇਂ ਦੇ ਗੇੜ ਵਿੱਚ ਪੈ ਗਿਆ। ਆਪਣੇ ਨਿਯਮਤ ਰੋਜ਼ਮਰਾ ਦੇ ਕੰਮਕਾਜ ਦੇ ਨਾਲ ਇਹ ਪ੍ਰਸਿੱਧ ਲੇਖਕ ਵੀਹ ਮਾਰਚ ਦੋ ਹਜ਼ਾਰ ਚੌਦਾਂ ਨੂੰ ਆਪਣੇ ਆਖਰੀ ਸਫ਼ਰ ਤੇ ਚਲਿਆ ਗਿਆ। ਧੰਨਵਾਦ।